ਤੁਹਾਡਾ ਜੀ?
ਸਰਜੀਤ ਵੀਰੇ।
ਕੀ ਕਹਿਣਾ ਚਾਹੁੰਦੇ ਜਿਹੜੀ ਚੋਰੀ ਹੋਈ ਹੈ ਜੀ?
ਅਸੀਂ ਐਂ ਕਹਿਣਾ ਚਾਹੁੰਦੇ ਹਾਂ ਵੀ ਸਾਡਾ ਚੀਜ਼ ਵਾਪਸ ਆ ਜਾਵੇ ਵੀ। 8 ਤੋਲੇ ਸਿਉਣਿਆਂ ਦੇ ਤੀ, 20,000 ਰੁਪਈਆ ਤੀ, ਬਾਕੀ ਮੇਰੇ ਪੱਕਾ ਪਾਪੜੇ ਸੀ ਪਾਉਣ ਵਾਲੇ ਵੀਰੇ, ਵੀ ਉਹ ਲੈ ਗਏ। ਗਹਿਣੇ ਵਗੈਰਾ ਤੀ, ਚਾਂਦੀ ਦੇ ਵਗੈਰਾ ਤੀ, ਉਹ ਵੀ ਸਾਰਾ ਕੁਛ ਲੈ ਗਏ। ਅਸੀਂ ਹੱਥ ਬੰਨ੍ਹ ਕੇ ਐਂ ਕਹਿੰਦੇ ਹਾਂ ਵੀ ਸਾਡੀ ਗਰੀਬ ਪਰਿਵਾਰ ਦਾ ਸਾਡਾ ਕੋਈ ਵਾਪਸ ਆਉਣਾ ਚਾਹੀਦਾ ਗਾ।
ਇਹ ਜਿਹੜਾ ਸੋਨਾ ਕਿਹਦੇ ਵਾਸਤੇ ਤਿਆਰ ਕੀਤਾ ਤੁਸੀਂ?
ਇਹ ਮੁੰਡੇ ਨੂੰ ਮੈਂ ਆਪਣੀ ਨੂੰਹ ਵਾਸਤੇ ਤਿਆਰ ਕਰਿਆ ਸੀ ਜੀ ਸਿਉਣਾ, ਵੀ ਮੁੰਡੇ ਦਾ ਵਿਆਹ ਕਰਾਂਗੇ ਮੂਹਰੇ, ਵੀ ਸਿਉਣਾ ਬਣਵਾ ਕੇ ਰੱਖਿਆ ਸੀ 8 ਤੋਲੇ ਸਿਉਣਾ ਦੇ ਨੇ, ਹਾਰ ਸੀ, ਕਾਂਟੇ ਸੀ, ਸਾਂਪਾਂ ਤੀਆਂ ਦੋ, ਨੂੰਹ ਵਾਸਤੇ ਤਿਆਰ ਕਰਿਆ ਸੀ।
ਮੰਗ ਕੀ ਕਰਦੇ ਹੋ ਮਾਤਾ ਜੀ?
ਬਸ ਅਸੀਂ ਆਈ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਸਾਡਾ ਗਰੀਬ ਪਰਿਵਾਰ ਆ, ਵੀ ਸਾਡਾ ਵਾਪਸ ਚੀਜ਼ ਆ ਵਾਪਸ ਆ ਜਾਵੇ ਸਾਡੀ, ਬਸ ਸਿਉਣਾ ਸੱਪਾ ਸਾਡਾ ਵਾਪਸ ਆ ਜਾਵੇ ਸਾਡਾ। ਵੀ ਅਸੀਂ ਤਾਂ ਮਿਹਨਤ ਕਰ ਦਿਆਂਗੇ ਉਹਦੀ, ਸਾਡੇ ਕੋਈ ਜਾਇਦਾਦ ਨਹੀਂ ਵੱਧ ਹੈਗੀ, ਸਾਡੀ ਗਰੀਬ ਪਰਿਵਾਰ ਆ ਗਾ, ਮਿਹਨਤ ਨਾਲ ਹੀ ਬਣਿਆ ਹੋਇਆ ਸੀ ਸਾਡਾ ਬਣਾਇਆ ਹੋਇਆ।
ਤੁਸੀਂ ਕਿੱਥੇ ਸੀ ਮਾਤਾ ਜੀ ਜਦੋਂ ਘਰ ਦੇ ਵਿੱਚ ਚੋਰੀ ਹੋਈ?
ਅਸੀਂ ਬਰਾਂਡੇ 'ਚ ਪਏ ਸੀ ਜੀ। ਸਾਨੂੰ ਸਵੇਰੇ 5:30 ਵਜੇ ਪਤਾ ਲੱਗਿਆ ਹੈਗਾ। 3 ਵਜੇ, 2-2:30 ਵਜੇ ਸਾਨੂੰ ਖੜਕਾ ਸੁਣਿਆ ਗਾ, ਅਸੀਂ ਦੇਖ ਦੂਖ ਕੇ ਪੈ ਗਏ ਵੀ ਸਾਨੂੰ ਸਵੇਰੇ 5:30 ਵਜੇ ਸਾਨੂੰ ਪਤਾ ਲੱਗਿਆ ਗਾ ਵੀ ਜਦੋਂ ਉੱਧਰੋਂ ਮੋਗਾ ਖੁੱਲ੍ਹਿਆ ਪਿਆ ਸੀ। ਹਾਂ, ਵੀ ਕੀ ਪਤਾ ਹੁੰਦਾ ਜੀ ਸਾਨੂੰ, ਕੁਛ ਸੰਘਾਤ ਹੋਵੇ, ਸਾਨੂੰ ਨਹੀਂ ਜਾਗ ਆਈ ਹੋਣੀ ਜੀ ਸਾਨੂੰ। ਇਕੱਲਾ ਪੁੱਤ ਆ ਜੀ, ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈਗੀ, ਮੈਂ ਨੂੰਹ ਵਾਸਤੇ ਉਹਦਾ ਸਮਾਨ ਬਣਾਇਆ ਤੀ। ਸਾਡਾ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਮੇਰਾ ਵਾਪਸ ਆ ਜਾਵੇ ਮੇਰੇ ਬੱਚੇ ਵਾਸਤੇ। ਮੈਂ ਆਪਦਾ ਚਾਅ ਲਾਡ ਦੇ ਨਾਲ ਬਣਾਇਆ ਤੀ, ਮੈਂ ਆਪਦਾ ਮਿਹਨਤ ਕਰਕੇ ਬਣਾਇਆ ਸੀ ਮੈਂ।
ਬਾਈ, ਕੀ ਨਾਮ ਤੁਹਾਡਾ?
ਬਲਦੇਵ ਸਿੰਘ ਜੀ ਬਿੱਟੂ ਝਲੂਰ, ਜ਼ਿਲ੍ਹਾ ਪ੍ਰੈਸ ਸਕੱਤਰ ਬੀਕੇਯੂ ਕਾਦੀਆਂ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਚੋਰੀ ਹੋਈ?
ਅੱਜ ਸਾਡੇ ਪਿੰਡ ਝਲੂਰ ਵਿਖੇ ਇੱਕ ਸਾਡਾ ਕਿਸਾਨ ਭਰਾ ਹੈ ਕੇਵਲ ਸਿੰਘ, ਉਹਦੇ ਘਰ ਰਾਤ ਤਕਰੀਬਨ 2:00 ਵਜੇ ਦੇ ਕਰੀਬ ਚੋਰੀ ਹੋਈ ਹੈਗੀ, ਜਿਹਦੇ ਵਿੱਚ ਸਵੇਰੇ ਪਤਾ ਲੱਗਿਆ ਪਰਿਵਾਰ ਨੂੰ ਵੀ ਸਾਡਾ 8 ਤੋਲੇ ਸੋਨਾ, 20,000 ਨਗਦੀ ਅਤੇ ਬਹੁਤ ਸਾਰੇ ਇਹਨਾਂ ਦੇ ਕੀਮਤੀ ਕੱਪੜੇ ਜਾਂ ਹੋਰ ਗਹਿਣੇ ਵਗੈਰਾ ਜਿਹੜੇ ਪਏ ਸੀ, ਉਹ ਚੋਰਾਂ ਵੱਲੋਂ ਘਰ ਦੀ ਬੈਕ ਸਾਈਡ ਤੋਂ ਦੀ ਪਾੜ ਲਾ ਕੇ ਜਿਹੜਾ ਉਹ ਅੰਜਾਮ ਦਿੱਤਾ ਗਿਆ।
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਤਕਰੀਬਨ 8-10 ਲੱਖ ਰੁਪਏ ਦਾ ਪਰਿਵਾਰ ਦਾ ਜਿਹੜਾ ਹੋ ਚੁੱਕਿਆ ਜੀ। ਛੋਟਾ ਕਿਸਾਨ ਹੈ, ਬੜੀ ਵੱਡੀ ਮਾਰ ਜਿਹੜੀ ਹੈ ਪਈ ਹੈ ਪਰਿਵਾਰ ਤੇ।
ਕਿੰਨੀ ਕੁ ਜ਼ਮੀਨ ਹੈ ਇਹਨਾਂ ਕੋਲ?
ਜ਼ਮੀਨ 2-2.5 ਏਕੜ ਹੈ ਜੀ ਕੇਵਲ ਸਿੰਘ ਕੋਲ।
ਮੰਗ ਕੀ ਕਰਦੇ?
ਮੰਗ ਪ੍ਰਸ਼ਾਸਨ ਤੋਂ ਆ ਜੀ ਵੀ ਪੂਰੀ ਤਨਦੇਹੀ ਨਾਲ ਇਹਦੀ ਜਿਹੜੀ ਜਾਂਚ ਕੀਤੀ ਜਾਵੇ ਤੇ ਪਰਿਵਾਰ ਨੂੰ ਜਿਹੜਾ ਬਣਦਾ ਇਨਸਾਫ ਦਿੱਤਾ ਜਾਵੇ, ਕਿਉਂਕਿ ਕਿਸਾਨੀ ਤਾਂ ਪਹਿਲਾਂ ਹੀ ਤੁਹਾਨੂੰ ਪਤਾ ਹੈ ਕਰਜ਼ੇ ਦੀ ਮਾਰ ਹੇਠ ਆਰਥਿਕ ਤੰਗੀ ਤੋਂ ਗੁਜ਼ਰ ਰਹੀ ਹੈਗੀ, ਪਰ ਛੋਟੇ ਜ਼ਿਮੀਂਦਾਰ ਤੇ ਐਡੀ ਵੱਡੀ ਮਾਰ ਪੈ ਜਾਣੀ, ਮੈਨੂੰ ਲੱਗਦਾ ਵੀ ਉਹ ਸਾਰੀ ਉਮਰ ਪਾੜਾ ਜਿਹੜਾ ਵਲਦਾ ਨਹੀਂ ਹੈਗਾ। ਪ੍ਰਸ਼ਾਸਨ ਇਹਦੀ ਪੂਰੀ ਤਨਦੇਹੀ ਦੇ ਨਾਲ ਜਾਂਚ ਕਰੇ ਤੇ ਪਰਿਵਾਰ ਨੂੰ ਜਿਹੜਾ ਬਣਦਾ ਇਨਸਾਫ ਹੈ ਉਹ ਜਲਦ ਤੋਂ ਜਲਦ ਮਿਲਣਾ ਚਾਹੀਦਾ।
ਕੋਈ ਸ਼ੱਕੀ ਬੰਦੇ ਵੀ ਪਿੰਡ 'ਚ ਘੁੰਮਦੇ ਦੇਖੇ?
ਸ਼ੱਕੀ ਦਾਣਾ ਮੰਡੀ ਦੇ ਸਾਹਮਣੇ ਘਰ ਹੈ ਜੀ ਇਹਨਾਂ ਦੇ। ਅਕਸਰ ਇੱਥੇ ਲੋਕ ਆਉਂਦੇ ਰਹਿੰਦੇ ਆ, ਪਰ ਜਿਸ ਤਰ੍ਹਾਂ ਦੇਖਣ ਦੀ ਗੱਲ ਇਹ ਵੀ ਕੁਝ ਓਪਰੇ ਬੰਦੇ ਇੱਥੇ 3-4 ਦਿਨ ਪਹਿਲਾਂ ਦੇਖੇ ਗਏ ਹੈਗੇ ਤੇ ਹੋ ਸਕਦਾ ਵੀ ਉਹਨਾਂ ਨੇ ਕੋਈ ਰੇਕੀ ਵਗੈਰਾ ਜਾਂ ਇੱਥੇ ਦੇਖਿਆ ਹੋਵੇ ਵੀ ਤਾਂ ਕਰਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਘਰ ਦੀ ਬੈਕ ਸਾਈਡ ਤੋਂ ਦੀ ਖੇਤ ਵਿੱਚ।
ਖੇਤ ਕਿੰਨਾ ਕੁ ਮਤਲਬ ਤਕਰੀਬ ਹੈ?
ਖੇਤ ਤਕਰੀਬਨ 8 ਕੁ ਫੁੱਟ, 8-9 ਫੁੱਟ ਲਾਗੇ ਨੀਵਾਂ ਜੀ। ਹਾਂਜੀ, ਤੇ
ਪਹਿਲੇ ਕਮਰੇ 'ਚ ਪਾੜ ਲਾਇਆ ਗਿਆ?
ਕਮਰੇ ਤਿੰਨ ਕਮਰਿਆਂ ਦੇ ਵਿੱਚ ਪਾੜ ਲੱਗਿਆ ਜਿਹਦੇ ਭਰਾ ਨੇ ਨਾਲ ਦਰਸ਼ਨ ਸਿੰਘ, ਉਹਨਾਂ ਦੇ ਵੀ ਪਾੜ ਲਾਇਆ, ਉੱਥੋਂ ਨਹੀਂ ਕੁਝ ਉਹਨਾਂ ਦੇ ਹੱਥ ਆਇਆ ਤਾਂ ਇੱਧਰ ਕੇਵਲ ਸਿੰਘ ਦੇ ਘਰ ਆ ਕੇ ਇਹਨਾਂ ਨੇ ਬੈੱਡਰੂਮ ਦੇ ਵਿੱਚ ਪਾੜ ਲਾਇਆ, ਉੱਥੋਂ ਵੀ ਨਹੀਂ ਇਹਨਾਂ ਦੇ ਹੱਥ ਕੁਛ ਆਇਆ। ਫਿਰ ਇਹਨਾਂ ਨੇ ਤੀਸਰੇ ਕਮਰੇ ਦੇ ਵਿੱਚ ਜਾ ਕੇ ਜਿੱਥੇ ਇਹਨਾਂ ਦਾ ਸਟੋਰ ਰੂਮ ਸੀ ਉਹਦੇ ਵਿੱਚ ਪੇਟੀਆਂ ਵਗੈਰਾ ਪਈਆਂ ਸੀ, ਉੱਥੇ ਆ ਕੇ ਇਹਨਾਂ ਨੇ ਦੇਖਿਆ ਤਾਂ ਉੱਥੋਂ ਇਹ ਤਕਰੀਬਨ ਨਗਦੀ ਤੇ ਸੋਨਾ 8-9 ਤੋਲੇ ਤੇ ਇਹਨਾਂ ਦੇ ਕੀਮਤੀ ਕੱਪੜੇ ਸੀ ਜਿਹੜੇ ਬੇਟੇ ਦੇ ਵਿਆਹ ਵਾਸਤੇ ਬਣਾ ਕੇ ਰੱਖੇ ਸੀ, ਉਹ ਸਾਰੇ ਜਿਹੜੇ ਉਹ ਲੈ ਗਏ।
ਦਾਜ ਦਾ ਸਾਰਾ ਸਮਾਨ ਲੈ ਗਏ ਮਤਲਬ ਜਿਹੜਾ
ਹਾਂਜੀ ਹਾਂ, ਉਹ ਸਾਰਾ ਜੋ ਵਿਆਹ ਵਾਸਤੇ ਸਮਾਨ ਇਹਨਾਂ ਨੇ ਤਿਆਰ ਕੀਤਾ ਸੀ ਤਕਰੀਬਨ ਉਹ ਹਾਂ, ਤਕਰੀਬਨ 8-10 ਲੱਖ ਦੀ ਜਿਹੜੀ ਮਾਰ ਪਰਿਵਾਰ ਤੇ ਪਈ ਹੈ।
ਉਹ ਵੀ 2-4 ਲੱਖ ਦਾ ਤਾਂ ਉਹ ਵੀ ਹੋ ਗਿਆ।
ਗਰੀਬ ਪਰਿਵਾਰ ਹੈ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦੀ ਜਲਦ ਤੋਂ ਜਲਦ ਜਾਂਚ ਕਰਕੇ ਜਿਹੜਾ ਬਣਦਾ ਇਨਸਾਫ ਹੈ ਪਰਿਵਾਰ ਨੂੰ ਦਿੱਤਾ ਜਾਣਾ ਚਾਹੀਦਾ।
ਤੁਹਾਡਾ?
ਮੇਰਾ ਨਾਮ ਬਾਈ ਜੀਤੀ ਹੈ ਜੀ।
ਹੂੰ।
ਮੇਰਾ ਪਿੰਡ ਝਲੂਰ ਆ ਜੀ, ਜ਼ਿਲ੍ਹਾ ਬਰਨਾਲਾ ਜੀ।
ਹੂੰ। ਕੀ ਕਹਿਣਾ ਚਾਹੁੰਦਾ ਜਿਹੜੀ ਚੋਰੀ ਹੋਈ ਹੈ?
ਅਸੀਂ ਇਹੀ ਕਹਿੰਦੇ ਜੀ, ਇਹ ਸਾਡੇ ਮਤਲਬ ਚਾਚਾ ਜੀ ਨੇ, ਇਹਨਾਂ ਦੇ ਘਰੇ ਚੋਰੀ ਹੋਈ ਆ, ਠੀਕ ਹੈ ਜੀ। ਰਾਤ ਮਤਲਬ 1:30-2 ਵਜੇ ਦੀ ਗੱਲ ਹੈ ਜੀ ਅਤੇ ਕਾਫੀ ਨੁਕਸਾਨ ਹੋਇਆ ਜੀ ਇਹਨਾਂ ਦਾ।
ਹੂੰ।
ਸਿਉਣਾ ਲੈ ਗਈ, ਨਾਲ ਕੱਪੜਾ ਨਗਦੀ ਲੈ ਗਈ ਜੀ, ਠੀਕ ਹੈ ਜੀ। ਇਹਦੇ ਮਤਲਬ ਇਹ 5-6 ਬੰਦਿਆਂ ਦਾ ਪ੍ਰੋਜੈਕਟ ਆ ਜੀ। ਇਹ ਪਹਿਲਾਂ ਰੈਕੀ ਕਰੀ ਗਈ, ਰੈਕੀ ਕਰਕੇ ਬਾਅਦ 'ਚ ਇਹ ਮਤਲਬ ਇਹ ਕੰਮ ਕੀਤਾ ਗਿਆ ਜੀ। ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਜੀ, ਜਲਦੀ ਤੋਂ ਜਲਦੀ ਇਹਨਾਂ 'ਤੇ ਕਾਰਵਾਈ ਕਰੀ ਜਾਵੇ, ਠੀਕ ਹੈ ਜੀ। ਇਹਨਾਂ ਦਾ ਕਿਹੜਾ ਸਮਾਨ ਆ ਉਹ ਵਾਪਸ ਕੀਤਾ ਜਾਵੇ ਜੀ। ਇੱਕ ਘਰੇਲੂ ਪਰਿਵਾਰ ਆ ਜੀ, ਕਿਸਾਨ ਪਰਿਵਾਰ ਆ ਜੀ, ਠੀਕ ਹੈ ਜੀ। ਅਤੇ ਬਹੁਤੇ ਕੋਈ ਐਡੇ ਬੰਦੇ ਵੀ ਸਾਦੇ ਬੰਦੇ ਨੇ ਜੀ। ਵੀ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਜੀ, ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿੱਤਾ ਜਾਵੇ, ਇਨਵੈਸਟੀਗੇਸ਼ਨ ਕਰਕੇ ਸਾਰਾ ਕੁਛ ਇਹਨਾਂ ਦਾ ਸਮਾਨ ਵਾਪਸ ਕੀਤਾ ਜਾਵੇ।
ਜਿਵੇਂ ਲਗਾਤਾਰ ਚੋਰੀਆਂ ਵੱਧ ਰਹੀਆਂ ਹੈਗੀਆਂ, ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹੀ ਗੱਲ ਹੈ ਜੀ, ਇਹ ਆਪਣੇ ਹੁਣ ਪਿੰਡਾਂ ਦੇ ਵਿੱਚ ਆਮ ਹੀ ਥੋੜ੍ਹੇ ਨਸ਼ੇ ਵੱਧ ਗਏ ਜੀ, ਠੀਕ ਹੈ ਜੀ। ਇਹੀ ਆ ਪ੍ਰਸ਼ਾਸਨ ਨੂੰ ਵੀ ਇਹ 'ਤੇ ਰੋਕ ਪਾਈ ਜਾਵੇ ਜੀ।
ਵੈਸੇ
ਕਿੰਨੇ
ਤੇ ਕੈਮਰੇ ਵਗੈਰਾ ਲੱਗੇ ਹੋਏ ਸੀ ਕੋਈ ਜੀ?
ਕੈਮਰੇ ਜੀ ਪਿੰਡ ਦੇ ਵਿੱਚ ਨਹੀਂ ਲੱਗੇ ਜੀ।
ਕਿੰਨੇ ਕੁ ਤੋਲੇ ਸੋਨਾ ਲੈ ਗਏ ਤੇ ਕੋਈ ਨਗਦੀ ਕਿੰਨੀ ਕੁ ਲੈ ਗਏ?
8 ਕੁ ਤੋਲੇ ਦੱਸਦੇ ਜੀ ਪਰਿਵਾਰ, ਕਹਿੰਦੇ ਵੀ ਲੈ ਗਏ ਤੇ 20,000 ਰੁਪਈਆ ਨਗਦ ਲੈ ਗਏ ਜੀ।
ਕੁੱਲ ਕਿੰਨਾ ਕੁ ਨੁਕਸਾਨ ਹੋ ਗਿਆ ਪਰਿਵਾਰ ਦਾ?
ਮਤਲਬ ਲਾ ਲਓ ਜੀ ਤੁਸੀਂ, ਮਤਲਬ 7-8 ਲੱਖ ਦਾ ਮਤਲਬ ਵਿੱਚ ਹੀ ਕੱਪੜੇ ਪਾ ਕੇ ਵੀ ਹੈਗਾ ਜੀ।
ਪਰਿਵਾਰ ਕਿੱਥੇ ਸੀ ਜਦੋਂ ਇਹ ਚੋਰੀ ਹੋਈ ਹੈ?
ਪਰਿਵਾਰ ਇੱਥੇ ਹੀ ਸੀ ਘਰੇ, ਬਸ ਮਤਲਬ ਪਏ ਸੀ ਰਾਤ ਨੂੰ ਜੀ। ਕੋਈ ਇਹੋ ਜਿਹੇ ਮਤਲਬ ਸਪਰੇਅ ਵਗੈਰਾ ਜਾਂ ਕੋਈ ਮਤਲਬ ਛਿੜਕੀ ਗਈ ਪੱਖੇ ਮੂਹਰੇ ਜੀ ਪਹਿਲਾਂ।
ਨਾਲ ਵਾਲੇ ਘਰ ਦੇ ਵਿੱਚ ਵੀ ਕੁਝ ਕਰਕੇ ਗਏ ਆ?
ਇੱਧਰ ਹੀ ਮਤਲਬ ਗਏ ਸੀ ਵੀ ਉੱਧਰ ਕੁਛ ਕੀਤਾ ਨਹੀਂ ਉਹਨਾਂ ਨੇ, ਬਸ ਇੱਕ ਟਰੰਕ ਜਾਂ ਮਤਲਬ ਚੋਰੀ ਮਤਲਬ ਫੋਲ ਕੇ ਜੀ ਚਲੇ ਗਏ ਜੀ।
ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ ਇੱਥੇ?
ਹਾਂ, ਪ੍ਰਸ਼ਾਸਨ ਆਇਆ ਸੀ ਸਵੇਰੇ ਜੀ, ਉਹ ਮਤਲਬ ਕਾਰਵਾਈ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਜੀ ਉਹਨਾਂ ਨੇ। ਹਾਂ, ਸਾਡੀ ਇਹੀ ਅਪੀਲ ਤਾਂ ਜੀ ਵੀ ਪ੍ਰਸ਼ਾਸਨ ਨੂੰ ਵੀ ਜਲਦੀ ਤੋਂ ਜਲਦੀ ਮਤਲਬ ਕਾਰਵਾਈ ਕਰੀ ਜਾਵੇ ਜੀ।
ਸਿੰਘ ਹੈ ਜੀ।
ਮਾਮਲਾ ਕੀ ਹੈ ਬਾਈ ਜੀ? ਇਹ ਚੋਰੀ ਚੋਰੀ ਦਾ ਮਾਮਲਾ ਸਾਹਮਣੇ ਆਇਆ ਕਿ ਕਿੰਨੀ ਕੁ ਚੋਰੀ ਹੋਈ ਹੈ?
ਇਹ ਰਾਤ 2 ਕੁ ਵਜੇ ਦੀ ਗੱਲ ਹੈ ਜੀ ਤੇ ਇਹਦੇ ਵਿੱਚ 8 ਤੋਲੇ ਸੋਨਾ ਤੇ 20,000 ਰੁਪਇਆ ਨਗਦੀ ਤੇ ਕੰਧ ਵਿੱਚ ਦੋ ਪਾੜ ਲਾਏ ਨੇ ਤੇ ਰਾਤ 2 ਕੁ ਵਜੇ ਚੋਰੀ ਕਰਕੇ ਲੈ ਗਏ।
ਕਿਵੇਂ ਪਤਾ ਕਿਵੇਂ ਲੱਗਿਆ ਤੁਹਾਨੂੰ ਯਾਨੀ ਕਿ?
ਕਿੰਨੇ ਵਜੇ ਘਟਨਾ?
ਸਾਨੂੰ ਤਾਂ ਸਵੇਰੇ 5:30 ਵਜੇ ਪਤਾ ਲੱਗਿਆ ਜੀ।
ਕੋਈ ਖੜਕਾ ਵਗੈਰਾ ਹੋਇਆ ਰਾਤ ਨੂੰ ਕੋਈ?
ਰਾਤ 2 ਕੁ ਵਜੇ ਇੱਕ ਵਾਰੀ ਖੜਕਾ ਹੋਇਆ ਤੇ ਉਦੋਂ ਅਸੀਂ ਉੱਠ ਕੇ ਬਾਹਰੇ ਗੇੜਾ ਮਾਰ ਕੇ ਫੇਰ ਸੌਂ ਗਏ।
ਕਿ
ਸ਼ੱਕ ਹੈਗਾ ਤੁਹਾਨੂੰ ਕਿਸੇ ਤੇ?
ਸ਼ੱਕ ਦੋ ਤਿੰਨ ਬੰਦੇ ਉੱਪਰ ਫਿਰਦੇ ਸੀਗੇ ਤੇ ਉਹਨਾਂ ਦੇ ਸ਼ੱਕ ਹੈ ਜੀ।
ਕਿੰਨੇ ਦਿਨ ਪਹਿਲਾਂ ਫਿਰਦੇ ਸੀ ਬੰਦੇ?
3-4 ਦਿਨ ਹੋ ਗਏ ਜੀ ਰੇਕੀ ਕਰਦੇ।
ਆਪਣਾ ਘਰ ਕਿੱਥੇ ਗਏ?
ਇਹ ਰੰਗਿਆਂ ਵਾਲੇ ਰੋਡ 'ਤੇ ਜੀ, ਦਾਣਾ ਮੰਡੀ ਝਲੂਰ।
ਮੰਗ ਕੀ ਕਰਦੇ ਆ? ਕੋਈ ਪੁਲਿਸ ਪ੍ਰਸ਼ਾਸਨ ਪਹੁੰਚੇ ਇੱਥੇ?
ਨਹੀਂ, ਮਗਰ ਕਰੀ ਮੋਬਾਈਲ।
ਪੁਲਿਸ ਪ੍ਰਸ਼ਾਸਨ ਆਇਆ ਸੀਗਾ ਜੀ ਤੇ ਉਹਨਾਂ ਨੂੰ ਕਿਹਾ ਜੀ ਕਾਰਵਾਈ ਕਰਨ।
ਕੋਈ ਨਗਦੀ ਵੀ ਲੈ ਕੇ ਗਏ ਆ ਤੁਹਾਡੇ?
20,000 ਰੁਪਇਆ ਨਗਦ।
ਤੇ
ਹੋਰ ਕੀ ਲੈ ਕੇ ਗਿਆ?
ਸਿਉਣਾ ਲੈ ਗਏ ਜੀ 8 ਤੋਲੇ ਤੇ ਟੌਕਸ ਆ ਜੀ, ਵਾਲੀਆਂ ਨੇ ਤੇ ਇੱਕ ਹਾਰ ਹੈ ਜੀ ਤੇ
ਸੋਨੇ ਦੇ ਵਿੱਚ ਕੀ ਕੀ ਆਈਟਮਾਂ ਸੀ?
ਕਿੰਨੇ ਕੁ ਬੰਦੇ ਦਾ ਕੰਮ ਲੱਗਦਾ ਤੁਹਾਨੂੰ?
ਸਾਂਪਾਂ ਜੀ ਅਸੀਂ ਦੋ।
ਕਿੰਨੇ ਕੁ ਬੰਦੇ ਦਾ ਕੰਮ ਲੱਗਦਾ ਇਹ ਚੋਰੀ?
ਤਿੰਨ ਚਾਰ ਬੰਦੇ ਤਾਂ ਹੋਣਗੇ ਜੀ, ਵੱਧ ਵੀ ਹੋ ਸਕਦੇ।
ਜਿੱਥੋਂ ਪਿੱਛੋਂ ਦੀ ਪਾੜ ਲਾਇਆ ਜਦੋਂ, ਤਾਂ ਪਿੱਛੇ ਮਤਲਬ ਕਿੰਨੀ ਕੁ ਨੀਵੀਂ ਜਗ੍ਹਾ ਸੀ ਉਹ ਸੀ?
ਹਾਂਜੀ,
6 ਫੁੱਟ ਦੇ ਕਰੀਬ ਕਿ ਜ਼ਿਆਦਾ ਸੀ?
ਵੱਧ ਸੀ ਉਹ, 8-9 ਫੁੱਟ ਹੈਗੀ ਹੀ ਆ।
ਇਹਦਾ ਮਤਲਬ ਦੋ ਬੰਦੇ ਤੇ ਬੰਦੇ ਦੇ ਉੱਤੇ ਚੜ੍ਹ ਕੇ ਹੀ ਮਤਲਬ ਕੋਈ ਪਾੜ
ਹਾਂਜੀ ਹਾਂ, ਇੱਦਾਂ ਹੀ ਲੱਗਦਾ ਜੀ ਦੇਖਣ ਨੂੰ।
ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ ਇੱਥੇ?
ਹਾਂਜੀ ਹਾਂ, ਸਵੇਰੇ ਆਏ ਸੀਗੇ।
ਮੰਗ ਕੀ ਕਰਦੇ ਹੋ ਤੁਸੀਂ?
ਮਗਰ ਜਲਦ ਤੋਂ ਜਲਦ ਕਾਰਵਾਈ ਹੋਈ ਜਾਵੇ, ਸਾਡੀ ਚੋਰੀ ਉਹ ਵਾਪਸ ਕਰਵਾਇਆ ਜਾਵੇ ਸਾਨੂੰ ਤੇ ਨਗਦੀ।
ਠੀਕ। ਝਲੂਰ ਦੇ ਵਿੱਚ ਚੋਰੀ ਹੋਈ ਹੈ ਪਾੜ ਲਾ ਕੇ, ਕੀ ਮਾਮਲਾ ਇਹ?
ਅੱਜ ਸਵੇਰੇ 7:30 ਵਜੇ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ, ਜਿਹਨੇ ਵੀ ਇੱਕ ਕੇਵਲ ਸਿੰਘ ਸਨ of Amarjit Singh ਵਾਸੀ ਦਰਬਾਰੀ ਪੱਤੀ ਝਲੂਰ ਦੇ ਘਰੇ ਪਿੱਛੋਂ ਪਾੜ ਲਾ ਕੇ ਚੋਰੀ ਹੋਈ ਹੈ। ਇਸ ਤੇ ਮੌਕੇ ਤੇ 112 ਟੀਮ ਵੀ ਪਹੁੰਚੀ, ਸਾਡੇ ਅਸੀਂ ਪਹੁੰਚੇ। ਮੌਕੇ ਜਾ ਕੇ ਦੇਖਿਆ ਵੀ ਘਰ ਦੇ ਸਾਰੇ ਮੈਂਬਰ ਘਰੇ ਸੁੱਤੇ ਪਏ ਸੀ, ਜਿਸ ਦੇ ਬਾਵਜੂਦ ਵੀ ਪਿੱਛੇ ਖੇਤ ਝੋਨੇ ਸੀ, ਉੱਥੇ ਪਾੜ ਲਾ ਕੇ ਚੋਰੀ ਕੀਤੀ ਗਈ ਹੈ। ਉਹਦਾ ਬਿਆਨ ਲਿਖ ਕੇ ਅਸੀਂ ਜੋ ਕਾਰਵਾਈ ਹੋ ਰਹੀ ਹੈ, ਨਾਲ ਦੇ ਆਲੇ ਦੁਆਲੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਅਸੀਂ ਡੌਗ ਸਕੁਆਡ ਨਾਲ ਉੱਥੇ ਦੇਖ ਰਹੇ ਹਾਂ, ਫਿੰਗਰਪ੍ਰਿੰਟਸ ਸਾਨੂੰ ਜਾਂ ਫੁੱਟਪ੍ਰਿੰਟਸ ਜੋ ਮਿਲਦੇ ਨੇ।
ਫੜ ਕੇ ਨਾ ਚੋਰਾਂ ਨੂੰ ਕਾਬੂ ਕਰਕੇ ਅਸੀਂ ਕਾਰਵਾਈ ਕਰਾਂਗੇ।
ਤੇ ਦੇਖਣ ਚ ਆਇਆ ਜੀ ਕਿ ਉੱਥੇ ਪਿੱਛੇ 8 ਫੁੱਟ ਝੋਨਾ ਲੱਗਿਆ ਹੋਇਆ ਨੀਵਾਂ, ਮਤਲਬ ਕਿ ਉੱਥੇ ਜਿਹੜੀ ਕੀਤੀ ਗਈ ਹੈ ਚੋਰੀ, ਤੇ ਕਿੰਨੇ ਕੁ ਉਹਨਾਂ ਦਾ ਮਤਲਬ ਨੁਕਸਾਨ ਦੱਸਿਆ ਗਿਆ?
5-6 ਤੋਲੇ ਸੋਨੇ ਦੇ ਕਹਿੰਦਾ, 10-20 ਹਜ਼ਾਰ ਕੈਸ਼ ਦਾ ਕਹਿ ਰਿਹਾ, ਬਾਕੀ ਹਲੇ ਵੈਰੀਫਾਈ ਕਰ ਰਹੇ ਹਾਂ ਅਸੀਂ। ਜੋ ਸਟੇਟਮੈਂਟ ਲਿਖਾਊਗਾ, ਉਹ ਅਨੁਸਾਰ ਜੈਸੀ ਕਾਰਵਾਈ ਹੋਊਗੀ, ਅਸੀਂ ਪਰਚਾ ਦੇ ਕੇ ਅਸੀਂ ਦੋਸ਼ੀਆਂ ਨੂੰ ਜਲਦੀ ਜਲਦੀ ਫੜਨ ਦੀ ਕੋਸ਼ਿਸ਼ ਕਰਾਂਗੇ।
ਕੋਈ ਸੀਸੀਟੀਵੀ ਫੋਟੋ ਜੋ ਸਾਹਮਣੇ ਆ ਰਹੀ ਹੈ?
ਚੈੱਕ ਕਰ ਰਹੇ ਹਾਂ ਜੀ ਅਸੀਂ, ਸੀਸੀਟੀਵੀ ਕੈਮਰੇ ਆਲੇ ਦੁਆਲੇ ਲੱਗੇ ਹੋਏ ਨੇ ਕਿਤੇ, ਉਹ ਦੇਖ ਰਹੇ ਹਾਂ, ਕੋਈ ਫੁਟੇਜ ਮਿਲੇ ਤਾਂ ਉਹਦੀ ਵਰਤੋਂ ਕਰਕੇ ਅਸੀਂ ਫੜਾਂਗੇ ਦੋਸ਼ੀਆਂ ਨੂੰ।